ਕੰਮ ਮੀਂਹੋਂ ਮੀਂਹ ਹੋਇਆ ਪਿਆ ਕਹਿੰਦੇ ਹੈ। ਆਵਾ ਗੌਣ ਮੀਂਹ, ਬੰਦੇ ਮੀਂਹ 'ਚ ਕਿਹੜਾ ਟਿਕਦੇ ਆ। ਗੱਡੀ ਦਾ ਹਾਲ ਦੇਖੋ, ਬੰਦੇ ਮੀਂਹ 'ਚ ਵੀ ਨੀ ਟਿਕਦੇ ਸਾਡੇ। ਗਰੀਬ ਬਾਈ ਸਾਡਾ ਹੈ, ਸਾਡੀ ਗੈਂਗ 'ਚ ਨਵਾਂ ਬੰਦਾ ਆ ਗਿਆ ਸਾਡੇ ਗਰੁੱਪ 'ਚ। ਤੁਸੀਂ ਚਲਾਓ ਤਾਂ ਯਾਰ ਭਾਜੀ।
ਚਲਾਓ ਚਲਾਓ।
ਲੈ ਵੇ ਮਿੱਤਰੋ, ਕਹਿੰਦੇ ਕੰਮ ਮੀਂਹੋਂ ਮੀਂਹ ਹੋਇਆ ਪਿਆ। ਐ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਆ, ਚੱਲੇ ਹੁਣ ਫਲੋਰ ਸਾਈਡ ਨੂੰ।
ਉਹ ਫਲਾਈ ਨੂੰ ਹੀ ਉੱਥੇ ਕਿੱਥੇ
ਤੇ ਬੰਦੇ ਆਪਾਂ ਚੱਕ ਲਏ ਆਪਣੇ ਦੋਵੇਂ ਭਰਾਵਾ ਪਿੱਛੇ ਆ ਕੇ।
ਹਾਂ ਹਾਂ,
ਉਸਤਾਦ ਬੀਜੇ ਵੀ ਚੱਕ ਲਿਆ ਆਪਣਾ ਤੇ ਆਪਣਾ ਗੁਰਜੀਤ ਭਰਾ ਵੀ ਚੱਕ ਲਿਆ।
ਫਲਾਈ ਕਿੱਥੇ ਫਲਾਈ? ਫਲਾਈ ਫਲਾਈ ਕਿਹੜਾ ਫਲਾਈ?
ਹੁਣ ਚੱਲੇ ਆ ਫਲੋਰ ਸਾਈਡ ਨੂੰ ਤੇ ਕਹਿੰਦੇ ਅੱਜ ਏਸੀ ਦੀ ਸਰਵਿਸ ਕਰਾਉਣ ਚੱਲੇ ਆ। ਹਰੇਕ ਸਾਲ ਆਪਾਂ ਏਸੀ ਦੀ ਤਕਰੀਬਨ ਸਰਵਿਸ ਕਰਾਈ ਦੀ ਆ। ਤੇ ਯਾਰ ਮੈਂ ਵੀ ਜਾਣਾ ਭਾਈ ਕਰਾਉਣ ਕੱਲ੍ਹ ਪਰਸੋਂ ਨੂੰ, ਮੇਰੇ ਨਾਲ ਦੁਬਾਰਾ ਫੇਰ ਚੱਲਿਓ। ਏਦਾਂ ਹੀ ਤਿੰਨੇ ਬੰਦੇ ਚੱਲਿਓ, ਤਿੰਨੇ ਬੰਦੇ ਮੇਰੇ ਨਾਲ ਚੱਲਿਓ।
ਕੋਈ ਗੱਲ ਹੀ ਨਹੀਂ, ਚੱਲਾਂਗੇ ਬਾਊ।
ਤੇ ਆਪਾਂ ਯਾਰ ਸਾਡੇ ਨਾ ਸ਼ਹਿਰ 'ਚ ਇੱਥੇ ਕੋਈ ਢੰਗ ਸਿਰ ਕੰਮ ਹੀ ਨਹੀਂ ਕਰਦਾ, ਕਰਦੇ ਬਹੁਤ ਆ ਏਸੀ ਦਾ, ਕੋਈ ਢੰਗ ਸਿਰ ਕਰਦਾ ਨਹੀਂ, ਤਾਂ ਕਰਕੇ ਆਪਾਂ ਫਲੋਰੇ ਜਾਈਦਾ ਆਪਣੇ ਹੈਰੀ ਭਰਾ ਕੋ। ਤੇ ਮੀਂਹ ਪੂਰਾ। ਲੈ ਵੇ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube ਤੇ। ਲਹਿਰਾਂ ਬਹਿਰਾਂ ਪੂਰੀਆਂ ਆ, ਮੌਸਮ ਠੰਡਾ ਆ ਤੇ ਆਪਣੇ ਗਰੁੱਪ 'ਚ ਇੱਕ ਆਪਣਾ ਨਵਾਂ ਬੰਦਾ ਐਡ ਹੋ ਗਿਆ, ਗੁਰਜੀਤ ਜਗਤਪੁਰੀਆ, ਤੇ ਨਾਲ ਵਿਜੇ ਬਾਈ ਆ, ਨਾਲ ਆਪਾਂ ਦੋਏ ਜਾਣੇ ਆ ਬਾਈ ਬਾਈ। ਤੇ ਹੁਣ ਚੱਲੇ ਆ ਸਿੱਧਾ ਫਲੋਰ ਨੂੰ, ਉੱਥੇ ਜਾ ਕੇ ਲਾਣੇ ਆ ਰੌਣਕ ਮੇਲਾ।
ਛੇ ਪੰਤਾਲੀ ਤੇ ਉੜਨੀ ਆ। ਹਾਂ, ਸੱਤ ਵੱਜ ਕੇ ਤੀਹ ਮਿੰਟ ਤੇ ਪੀ ਐਮ ਉੱਨੀ ਸੌ ਬੱਤੀ ਚਾਰ ਤੇ ਸੱਤ ਵਜੇ, ਚਾਰ ਵਜੇ ਵੀ ਐਂਟਰ ਗਿਆ ਹੋਗਾ।
ਉਧਰ ਕਾਦੇ ਟਿਕਟਾਂ ਦੇਖੀ ਜਾਂਦੇ ਦੋਵੇਂ, ਕਾਦੇ ਟਿਕਟਾਂ ਦੇਖੀ ਜਾਂਦੇ ਨੇ, ਆਪਣੀ ਖੱਪ ਆਈ ਆ। ਇਹਨੂੰ ਅੱਧਾ ਘੰਟਾ ਹੋ ਗਿਆ ਟਿਕਟ ਦਾ ਟਾਈਮ ਹੀ ਦੇਖੀ ਜਾਂਦੇ ਦੋਏ ਬੰਦੇ ਸਾਡੇ।
ਆਹੋ,
ਲੈ ਵੇ ਮਿੱਤਰੋ, ਇੱਧਰ ਮੌਸਮ ਪੂਰਾ ਸਾਫ਼ ਆ, ਮੀਂਹ ਹੈ ਨਹੀਂ, ਆਪਣੇ ਪੂਰਾ ਪਟਾਕਾ ਪੈ ਰਿਹਾ ਵਾ।
ਕਿੰਨਾ ਚੌਦਾਂ
ਨਗਰ ਰਹਿ ਗਿਆ ਤਿੰਨ ਚਾਰ ਕਿਲੋਮੀਟਰ, ਗੱਲਾਂ ਬਾਤਾਂ ਕਰਦੇ ਪਹੁੰਚ ਗਏ। ਹੋਏ ਕਹਿੰਦੇ ਕੰਮ ਰੱਛੋ ਰੱਛੀ ਹੋਇਆ ਪਿਆ ਮਿੱਤਰੋ, ਰੱਛੋ ਰੱਛੀ। ਪਹੁੰਚ ਗਏ ਆਪਣੇ ਹੈਰੀ ਭਰਾ ਕੋ, ਪਰਮਾਰ ਕੋ। ਕੁੱਤਾ ਬਹੁਤ ਡੇਂਜਰ ਆ ਯਾਰ, ਪਰ ਕਹਿੰਦਾ ਕੁਝ ਨਹੀਂ, ਪੈਟ ਬਾਲ। ਲੈ ਮਿੱਤਰੋ ਪਹੁੰਚ ਤਾਂ ਗਏ।
ਹੋਏ ਹੋਏ
ਗੱਡੀ ਦਾ ਹਾਲ ਦੇਖੋ ਯਾਰ, ਹਾਲ ਕੰਮ ਮੀਂਹੋਂ ਮੀਂਹ ਹੋਇਆ ਪਿਆ। ਵੈਸੇ ਮੌਸਮ ਠੰਡਾ, ਠੰਡੇ ਮੌਸਮ 'ਚ ਆਪਾਂ ਆ ਗਏ ਏਸੀ ਵਾਲੇ ਭਾਜੀ ਕੋ ਕੰਮ ਕਰਾਉਣ। ਆਪਣਾ ਪਰਮਾਰ ਕਾਰ ਏਸੀ ਸਿਰਾ ਬੰਦਾ। ਚੱਕਤਾ ਚੱਕਤਾ ਚੱਕਤਾ। ਮੈਂ ਪਹਿਲਾਂ ਬਲੌਗ ਔਨ ਹੋਇਆ ਨਹੀਂ, ਮੈਂ ਭਾਜੀ ਦੇਖਿਓ ਦੇਖਿਓ ਲੱਗਦੇ, ਹੁਣ ਦਿਖਾਣਾ ਭਾਜੀ, ਦੇਖਿਓ ਦੇਖਿਓ ਲੱਗਦੇ। ਤੀਜੀ ਵਾਰ ਆਪਣੇ ਬਲੌਗ 'ਚ ਆ ਗਏ। ਸਟਾਰਟ ਕਰਿਓ। ਆਹ ਲਓ ਚਾਬੀ ਭਾਜੀ। ਰੱਛ ਪਿਆ ਵਾ ਪੂਰਾ ਮਿੱਤਰੋ, ਤੇ ਕੁੱਤਾ ਅੱਜ ਬਹੁਤ ਕੌੜਾ ਕੌੜਾ ਦੇਖਦਾ ਤਾਂ ਹੈਗਾ ਮੇਰਾ ਬਾਕ ਬਈ ਇਹ ਪੈਟ ਵਾਲਾ, ਪਰ ਕਹਿੰਦਾ ਕੁਛ ਨਹੀਂ ਹੈਗਾ, ਸਾਊ ਆ, ਪਰ ਅੱਜ ਪਤਾ ਨਹੀਂ ਕਾਹਤੇ ਕੌੜਾ ਕੌੜਾ ਦੇਖੀ ਜਾਂਦਾ। ਤੇ ਬਾਈ ਕਹਿੰਦਾ ਗੱਡੀ ਪਰਲੀ ਸਾਈਡ ਲਾ ਦੇ ਦੱਬ ਕੇ। ਮੈਂ ਕਿਹਾ ਲੋ ਉਸਤਾਦ ਜੀ, ਲੱਗ ਗਈ ਲੱਗ ਗਈ ਜੀ, ਲੱਗ ਗਈ।
ਇਹ ਚੱਲ ਪਿੱਛੇ ਨੂੰ ਤੂੰ
ਤੇ ਹਲੇ ਆਹ ਕੰਮ ਸਟਾਰਟ ਹੋਇਆ ਨਹੀਂ, ਬੰਦੇ ਸਾਡੇ ਕੰਮ ਲੱਗਣ ਲੱਗੇ। ਉਹ ਨਾ ਕਾਲੀ ਫਿਲਮ ਲੱਗੀ ਸੀ ਉੱਤੇ, ਗੂੰਦ ਰਹਿ ਗਿਆ ਫਿਲਮ ਦਾ, ਤੇ ਹੁਣ ਪੈਟਰੋਲ ਲਾ ਕੇ ਗੂੰਦ ਲਾਹਣ ਲੱਗੇ ਆ।
ਆ ਫੜ ਕੇ ਪੈਟਰੋਲ ਜਾਣਾ, ਪੈਟਰੋਲ ਜੋੜੇ
ਉਹ ਹੁੰਦਾ ਹਿਸਾਬ ਏ ਪੈਟਰੋਲ ਨਾਲ, ਪੈਟਰੋਲ ਨਾਲ ਹੋਣਾ ਸੀਗਾ ਇਹ। ਉਹ ਬੰਦੇ ਬੰਦੇ ਸਾਡੇ ਲੱਗ ਗਿਆ ਕੰਮ, ਚੰਗਾ ਹੀ ਗੂੰਦ ਸੀਗਾ ਲੱਗਿਆ ਇੱਥੇ ਕਾਫੀ ਟਾਈਮ ਦਾ।
ਆ ਕੱਪੜਾ ਲੈ ਲੈ ਤੂੰ, ਉੱਪਰੋਂ ਆ ਮਾਰ ਦੇ। ਆ ਉੱਪਰੋਂ ਆ, ਉੱਪਰੋਂ ਮਾਰ ਆ ਫੜ ਉਹਨੇ ਮਾਰਨਾ ਮਾਰ ਦੇ।
ਫਿਲਮ ਸੀ ਇੱਥੇ ਹੋਈ, ਉਹ ਪੱਟਦੇ ਸੀ, ਉਹਦਾ ਗੂੰਦ ਰਹਿ ਗਿਆ ਸੀਗਾ। ਤੇ ਕੰਮ ਪੈਟਰੋਲੋ ਪੈਟਰੋਲੀ ਹੋਇਆ ਪਿਆ।
ਕੰਮ ਚੱਲ ਰਿਹਾ ਪੂਰਾ ਏਸੀਆਂ ਦਾ, ਰੱਛ ਪੂਰਾ ਆ। ਜਿਹੜੀ ਗੱਡੀ 'ਚ ਨਹੀਂ ਵੀ ਏਸੀ ਹੈਗਾ ਨਾ, ਉਹ 'ਚ ਵੀ ਬਾਈ ਆਪ ਏਸੀ ਲਾਉਂਦਾ। ਫੌਜੀਆਂ ਦੀ ਬੱਸਾਂ 'ਚ ਪਿਛਲੀ ਵਾਰ ਏਸੀ ਫਿੱਟ ਕੀਤੇ। ਯਾਰ ਮੇਰੇ ਵੱਲ ਨੂੰ ਦੇਖੀ ਜਾਂਦਾ ਕੋੜਾ ਭਾਜੀ, ਬਖਸ਼ ਲੋ
ਆ ਤੂੰ ਤੇਰੇ ਬੈਲਟ ਚੱਕ ਲੈਣੀ ਤੂੰ।
ਯਾਰ। ਕੋੜਾ ਕੋੜਾ ਕਾਹਦੇ ਦੇਖੀ ਜਾਂਦਾ ਭਾਜੀ ਅੱਜ ਇਹ? ਕਿਆ ਹੋਇਆ? ਮੈਨੂੰ ਪਛਾਣਦਾ ਨਹੀਂ ਹੈਗਾ ਇਹ ਮੈਨੂੰ। ਲਗੋਟੀਆ ਯਾਰ ਆ ਤੂੰ ਮੇਰਾ, ਲਗੋਟੀਆ ਯਾਰ। ਦੇਖਦਾ ਮੈਂ।
ਆਹੀ ਆ।
ਲੈ ਵੀ ਮਿੱਤਰੋ, ਕੰਮ ਐਨ ਕਲੀਅਰ ਕਰਤਾ। ਗੂੰਦ ਜਾਦੀ ਲਿਆਂਦੀ, ਜਾਦਾ ਹੀ ਲੱਗਿਆ ਵਾ। ਚਾਹ ਚੂਹ ਦੀ ਯਾਰ ਸ਼ਾਪ ਕਿਤੇ ਹੈ ਨਹੀਂ। ਬਾਈ ਨੂੰ ਕਿਹਾ ਮੈਂ ਚਾਹ ਚੂਹ ਮਿਲ ਜਾਵੇ ਨਾ, ਮਾਹੌਲ ਠੰਡਾ ਜਿਹਾ ਹੀ ਆ। ਮਿੱਤਰੋ, ਮਾਹੌਲ ਠੰਡਾ ਹੋਇਆ ਪਿਆ। ਕਹਿੰਦੇ ਮੈਂ ਗਰਮ ਕਰੀ, ਕਹਿੰਦੇ ਚਾਹ ਚੂਹ ਮਿਲ ਜਾਵੇ ਨਾ ਮਾੜੀ ਜੀ, ਨਜ਼ਾਰਾ ਆ ਜੂ। ਮੈਂ ਕੰਮ ਸਾਡਾ ਹੋਣ ਲੱਗ ਪਿਆ, ਮੈਨੂੰ ਉਮੀਦ ਨਹੀਂ ਸੀ ਵੀ ਆਪਾਂ ਲੇਟ ਬਹੁਤ ਆਏ। ਮੈਂ ਕਿਹਾ ਬਾਈ ਨੇ ਸਾਨੂੰ ਅੱਜ ਹਨੇਰਾ ਕਰਨਾ, ਆਦੀ ਦਾ ਕੰਮ ਸਟਾਰਟ ਕਰਤਾ ਕਰਨਾ। ਮਿੱਤਰੋ, ਵਿਹਲੇ ਵਿਹਲੇ ਹੁਣ ਲੱਗੇ ਆ ਟਾਈਮ ਪਾਸ ਕਰਨ। ਫੱਟੇ ਤੇ ਕਦੇ ਮਿੱਟ ਸੀਗਾ, ਮੈਂ ਪਾਲਸ਼ ਮਾਰੀ ਆ, ਖੁਸ਼ਕ ਹੋਇਆ ਪਿਆ ਜਿੱਦਣ ਦਾ ਸਮਾਇਆ ਇੱਥੇ ਪਾਲਸ਼ ਨਹੀਂ ਕਦੇ ਮਾਰੀ ਯਾਰ। ਓਏ ਹੋਏ, ਬਹੁਤ ਮਿੱਟ ਸੀਗਾ, ਐਨ ਗਿੱਲੇ ਕੱਪੜਿਆਂ 'ਚ ਚੱਕ ਕੇ ਮੈਂ ਟਾਈਮ ਪਾਸ ਕਰੀਏ। ਫੱਟਾ ਨਾ ਆਪ ਸਮਾਇਆ ਸੀ ਯਾਰ ਇਹ ਲੈਦਰ ਦਾ, ਪਹਿਲਾਂ ਉੱਪਰ ਕੰਬਲ ਹੀ ਸੀਗਾ। ਬੰਦਿਆਂ ਨੇ ਗਰਾਰੀ ਫਸਾ ਲਈ, ਕਹਿੰਦੇ ਆ ਪੱਟਣਾ ਆ। ਪਾਲਸ਼ ਮਾਰ ਕੇ ਕੰਬਲ ਦਾ ਸੈੱਟ ਕਰਤਾ, ਕਹਿੰਦੇ ਆ ਪੱਟਣਾ ਆ। ਉਹ ਇੱਕ ਬੰਦਾ ਅੰਦਰੋਂ ਲੱਗਿਆ, ਇੱਕ ਬਾਹਰੋਂ ਲੱਗਿਆ, ਹਟਦੇ ਥੋੜੀ, ਪਤਾ ਨਹੀਂ ਕਿੱਧਰ ਗਰਾਰੀਆਂ ਫਸਾਈ ਫਿਰਦੇ ਆ। ਇੱਥੇ ਨਾ ਮਿੱਟੀ ਆ, ਕਹਿੰਦੇ ਮਿੱਟੀ ਸਾਫ਼ ਕਰਨੀ ਆ।
ਆ ਠੀਕ ਆ, ਚੱਲ ਗਿਆ, ਚੱਲ ਗਿਆ, ਚੱਲ ਗਿਆ।
ਅੰਦਰ ਬਈਏ ਬਾਈ ਸਾਡਾ ਉਸਤਾਦ ਥੱਲਿਓਂ ਲੋਕ ਲੁਕ ਦੱਬੀ ਜਾਂਦਾ।
ਦੱਬ ਦੇ ਵਿੱਚ ਨੂੰ, ਦੱਬ ਹੀ ਨੂੰ ਕਿਸੇ ਚੀਜ਼ ਨਾਲ।
ਹਟਦੇ ਕਿਤੇ? ਹਟਦੇ ਚੋਬਰ,
ਉਹ ਅੱਗੇ ਨੂੰ ਬਾੜ ਦੇ, ਅੱਗੇ ਨੂੰ ਹੋਰ ਅੱਧੇ ਹੀ ਲੰਬਾ ਕਰਕੇ।
ਹਟਦੇ ਨਹੀਂ ਚੋਬਰ ਯਾਰ।
ਆਣ ਦੇ, ਆਣ ਦੇ, ਹੋਰ ਕਰ।
ਲੈ ਪੰਜਾਹ ਤਾ ਬੰਦੇ ਨੇ,
ਆਣ ਦੇ, ਆਣ ਦੇ।
ਪੰਜਾਹ ਤਾ ਬੰਦੇ ਨੇ।
ਉਹ ਪਰਲਾ ਪਰਲਾ ਲੜ ਫੜ ਕੇ ਅੱਗੇ ਨੂੰ ਕਰ। ਆਹ
ਉਧਰ ਏਸੀ ਦਾ ਕੰਮ ਹੋਈ ਜਾਂਦਾ ਸਰਵਿਸ, ਉਧਰ ਇਹ ਆਪਣ ਲੱਗੇ ਵੇ ਕਰਨ।
ਹਾਂ ਹਾਂ ਕਰਦੇ, ਹੋਰ ਹੋਰ ਕਰ, ਹੋਰ। ਹਾਂ, ਘੁਮਾ ਹੀ ਨਾ ਗੇੜਾ ਦੇ।
ਕਿੰਨੇ ਸੀਰੀਅਸ ਹੋ ਕੇ ਲੱਗੇ ਉਹ ਕੰਮ, ਚਮਚੋ ਚਮਚੀ ਕੀਤਾ ਪਿਆ, ਕਹਿੰਦੇ ਚਮਚਾ। ਓਏ
ਚਮਚਾ ਵਾ, ਚਮਚਾ।
ਹਟਦੇ ਥੋੜੀ ਚੋਬਰ, ਐਨ ਪੂਰਾ ਕਰਤਾ ਨੀਟ ਐਂਡ ਕਲੀਨ। ਦੋਵੇਂ ਲੱਗੇ ਉਸਤਾਦ ਸਾਡੇ। ਪਿਛਲੀ ਵਾਰ ਆਏ ਸੀ, ਬਹੁਤ ਖੱਪ ਆਈ ਸੀ, ਕੰਮ ਵੀ ਨਾਲ ਸੀਗਾ, ਬਹੁਤ ਘੈਂਟ ਬਲੌਗ ਬਣਾਇਆ ਸੀਗਾ।
ਚਮਚਾ ਪੁੱਠਾ ਕਰ ਲੈ ਮਾੜੇ ਆ ਰਹਿ ਗਿਆ ਗੁੰਮ।
ਗੜਾ ਆਪਣੇ ਇੱਥੋਂ ਪੈਂਦਾ ਬਲਾ ਚਲੋ ਪੰਜਾਹ ਬਵੰਜਾ ਕਿਲੋਮੀਟਰ। ਮਨ ਇੱਥੇ ਸੈਟੀਸਫਾਈ ਹੈ ਬਾਈ ਕੋ,
ਹਾਂ, ਚਮਚਾ ਪੁੱਠਾ ਕਰਕੇ, ਪੁੱਠਾ ਕਰ ਪਰਲਾ ਪਾਸਾ। ਪਰਲਾ ਨਹੀਂ ਘੁੰਮਣਾ
ਕੰਮ ਘੈਂਟ ਆ ਬਾਈ। ਲੈ ਹੁਣ ਇੱਕ ਬੰਦਾ ਉਸਤਾਦ ਅੰਦਰ ਚਲ ਗਿਆ, ਇੱਕ ਉਸਤਾਦ ਸਾਡਾ ਬਾਹਰ ਆ ਗਿਆ। ਗਰਾਰੀ ਫਸਾ ਲਈ, ਗਰਾਰੀ ਗਰਾਰੀ ਮਾੜੀ ਆ ਫਸੀ ਉਹ। ਪਹਿਲਾਂ ਉਹਨੂੰ ਪੱਟਣ ਲੱਗੇ ਸੀ, ਪੱਟ ਨਹੀਂ ਹੋਇਆ। ਲੈ ਵੀ ਮਿੱਤਰ ਪਿਆਰਿਓ, ਸਰਵਿਸ ਸਰਵਿਸ ਹੋ ਗਈ ਆ ਤੇ ਹੁਣ ਗੈਸ ਪਾਉਣ ਲੱਗੇ ਭਾਜੀ ਹੁਣੀ ਤੇ ਸਟਾਰਟ ਕਰਤੀ ਰਾਣੀ ਸੁੰਦਰ ਆਪਾਂ।
ਹੁਣ ਦੇਖਦੇ ਕਿਆ ਮਾਹੌਲ ਚੱਲ ਬਣਾ ਦੇ, ਮਾਰਦੀ ਕੱਢ ਕੇ ਬਰਫ਼। ਪਿਛਲੀ ਵਾਰ ਤਾਂ ਭਾਈ ਨੇ ਇੰਨਾ ਘੈਂਟ ਕੰਮ ਕੀਤਾ, ਇਹਨੇ ਬਰਫ਼ ਹੀ ਮਾਰਦੀ ਸੀ ਕੱਢ ਕੇ। ਕਿਆ ਕਹਿੰਦੇ, ਕਿਆ ਕਹਿੰਦੇ?
ਲਾਈਟਾਂ ਪਾ ਕੇ ਲੈਣੇ ਕ੍ਰਿਸਟਾ ਦੇ
ਮੈਂ ਕਿਹਾ ਹੁਣ ਮਾਰਦੀ ਬਰਫ ਕਰੇਗਾ
ਬਰਫ਼ ਮਾਰਦੀ ਕੱਢ ਕੇ ਬਰਫ਼।
ਬਾਰਾਂ ਪੂਰੀ ਮਾਰ ਦੇ।
ਰੇਸਟਾਂ ਦੀਆਂ ਉਹ ਯਾਰ ਕਢਾਈਆਂ ਵਾ, ਉਹਨੂੰ ਕਹਿ ਦੇ ਦੇ ਲਾਈਟਾਂ ਦੋਏ।
ਉਹ ਤਾਂ ਭਰਾਵਾ ਮੈਂ ਤੁਹਾਨੂੰ ਕੰਮ ਚਾਹੋ ਚਾਹ ਹੋ ਗਿਆ, ਉਸਤਾਦ ਨੂੰ ਚਾਹ ਮਿਲ ਗਈ। ਸਾਡਾ ਹਲੇ ਟਾਈਮ ਨਹੀਂ ਹੋਇਆ, ਸਾਢੇ ਤਿੰਨ ਵਜੇ ਚਾਹ ਮਿਲ ਗਈ ਸਟੀਲ ਦੇ ਗਲਾਸ 'ਚ ਉਸਤਾਦ ਨੂੰ।
ਅੱਧਾ ਘੰਟਾ ਪਿਆ ਯਾਰ, ਅੱਧਾ ਘੰਟਾ।
ਸਾਡਾ ਅੱਧਾ ਘੰਟਾ ਪਿਆ, ਚਾਰ ਵਜੇ ਦਾ ਪੱਕਾ ਟਾਈਮ ਆ ਭਾਜੀ, ਪੱਕਾ ਚਾਰ ਵਜੇ ਹੀ ਪੀਣੀ, ਚਾਰ ਵਜੇ ਪੀਣੀ ਤੇ ਫੇਰ ਫੀਲਿੰਗ ਆਣੀ।
ਕੋਈ ਗੱਲ ਨਹੀਂ, ਚਾਰ ਵਜੇ ਵੀਡੀਓ ਮਿਲਿਆ।
ਔਰ ਰਾਣੀ ਮਾਰਦੀ ਬਰਫ਼ ਕੱਢ ਕੱਢ ਕੇ, ਦੇਖੋ ਤਾਂ।
ਚਲੋ
ਠੀਕ ਹੈ ਭਾਜੀ।
ਚਲਿਏ ਜੀ, ਲੈ ਵੀ ਮਿੱਤਰੋ, ਓਕੇ ਦੀ ਰਿਪੋਰਟ ਹੋ ਗਈ ਆ, ਐਨ ਬਰਫ਼ ਮਾਰਦੀ ਕੱਢ ਕੇ। ਚਲਿਏ ਜੀ, ਬੈਠੋ, ਗੁਰਜੀਤ ਸਿੰਘ ਚਲਾਊਗਾ ਹੁਣ,
ਜੀ ਚਲਾ ਫੇ ਜੀ ਬੀਜੇ ਮੋਰੇ ਬਹਿ ਜਾ।
ਚਲਾ। ਹੁਣ ਸਾਡਾ ਡਰਾਈਵਰ ਆਊਗਾ ਗੁਰਜੀਤ ਭਰਾ।
ਇਹ
ਲੈ ਵੇ ਮਿੱਤਰੋ, ਬਾਈ ਦਾ ਯਾਰ ਕੰਮ ਹੈਗਾ ਏ ਕਲਾਸ, ਸਾਡਾ ਮਨ ਸੈਟੀਸਫਾਈ ਇੱਥੇ ਆ ਕੇ ਹੁੰਦਾ ਆ। ਹੁਣ ਦੋਏ ਤਿੰਨੇ ਗੱਡੀਆਂ ਆਪਾਂ ਦੂਜੀਆਂ ਵੀ ਲੈ ਕੇ ਆਣੀਆਂ। ਏਸੀ ਤੋਂ ਬਿਨਾਂ ਯਾਰ ਹੁਣ ਸਰਦਾ ਨਹੀਂ ਸੀ ਕੰਮ, ਮੋਹਰੇ ਮੋਹਰੇ ਗਰਮੀਆਂ ਆ, ਫਿਰ ਜਮਾਂ ਹੀ ਮਾੜਾ ਹਾਲ ਹੋਣਾ ਸੀ, ਬਾਈਕ ਵੀ ਰੱਛ ਪੂਰਾ ਹੋਣਾ ਸੀਗਾ। ਤੇ ਹੁਣ ਹੁਣ ਬੇਲ ਆ ਤੇ ਤਾਂ ਉਹ ਕੰਮ ਹੋ ਗਿਆ ਆਪਣਾ। ਤੇ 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 ਗਾਰਾ ਗਾਰਾ ਹੋਇਆ ਪਿਆ ਸਾਰੇ ਪਾਸੇ। ਓਏ ਹੋਏ ਹੋਏ, ਉਹ ਬਹੁਤ ਠੰਡੀ ਹੋਈ ਪਈ ਭਾਈ, ਬਾਈ ਸੀ ਬੰਦ ਕਰਿਓ।
ਕਰਦਾ।
ਅੰਦਰ ਬੈਠ ਕੇ ਇਦਾਂ ਦੀ ਫੀਲਿੰਗ ਆਈ ਜਿੱਦਾਂ ਕਦੇ ਦਸੰਬਰ ਮਹੀਨੇ 'ਚ ਧੁੰਦ 'ਚ ਨਹੀਂ ਬੈਠੇ ਉਹਨੇ, ਐ ਲਿਚ ਲਿਚ ਕਰਦੀ।
ਪਿੱਛੇ ਦੇਖ ਲੈ ਕਿਹੜੀ ਆ।
ਲੈ ਵੀ ਮਿੱਤਰੋ, ਕੰਮ ਕੁਮ ਕਰਾ ਕੇ ਤੁਰ ਪਏ ਸੀਗੇ ਤੇ ਵਿਜੇ ਭਾਈ ਲਿਆਇਆ ਵੇਬ ਸਟ੍ਰਾਬੇਰੀ ਫਲੇਵਰ,
ਹਾਂ, ਬੰਦਿਆਂ ਨੂੰ ਤਾਂ ਪੈਸੇ
ਛੱਲੇ ਬਣਦੇ ਆਂਦੇ ਛੱਲੇ।
ਚਲੇ ਗਏ, ਪੰਜ ਸੌ ਇੱਕ ਨੂੰ ਚਲੇ ਗਿਆ।
ਧੁੰਦ ਪਾਤੀ ਪੂਰੀ ਮਿੱਤਰੋ ਗੱਡੀ 'ਚ।
ਕਈ ਫਿਰ ਸਵਾਰੀਆਂ ਨੂੰ ਪਤਾ ਕਿਆ ਗੱਲ ਹੁੰਦੀ ਕਿ ਜੇ ਸਾਡੀ ਮਸਾਲੇ ਤੇਰਾ ਮਨ ਨਹੀਂ ਬਸ ਅਗਲਾ ਸਾਡੀ ਸੁਣੇ।
ਲੈ ਵੀ ਮਿੱਤਰੋ, ਘੁੰਮਦੇ ਘੁਮਾਦੇ ਪਹੁੰਚ ਗਏ ਆ ਜਾਲੇ ਤੇ ਸ਼ਹਿਰ ਆਪਣੇ ਪੂਰਾ ਮੀਂਹ, ਉਧਰ ਧੁੱਪ ਚੜ ਗਈ ਸੀ।
ਇਹ ਤੇਰਾ ਰੇਟ ਆ ਵੀ ਦੋ ਸੌ ਆ ਗਿਆ।
ਓਏ ਹੋਏ ਮਿੱਤਰੋ, ਮੌਸਮ ਹੋਇਆ ਪਿਆ ਔਸਮ, ਐ ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ। ਐਦਾਂ ਦਾ ਮੌਸਮ ਬੜਾ ਘੈਂਟ ਲੱਗਦਾ ਯਾਰ। ਵਲੌਗ ਬਹੁਤਾ ਤਾਂ ਬਣਾਇਆ ਨਹੀਂ ਤੇ ਚਲੋ ਜੋ ਵੀ ਆ ਇੰਨਾ ਕੁ ਰਿਕਾਰਡ ਕਰ ਲਿਆ। ਪਰ ਉਧਰ ਧੁੱਪ ਚੜ ਗਈ ਨਗਰ ਗੜੇ, ਪੂਰੀ ਧੁੱਪ ਚੜੀ ਹੋਈ, ਇੱਧਰ ਪੂਰਾ ਪਟਾਕਾ ਪੈ ਰਿਹਾ ਮਿੱਤਰੋ ਪੂਰਾ।
ਖੜਾ ਤੇ ਕਹਿੰਦਾ ਭਾਈ ਜੋ ਕਹਿੰਦਾ ਸ਼ੀਸ਼ੀ ਮਿਲਦੀ ਢਾਈ ਸੌ ਦੀ,
ਹਾਂ ਹਾਂ, ਮੈਂ ਨਾ ਭਾਜੀ ਉਹਨੂੰ ਪੁੱਛਿਆ।
ਹਾਂ
ਢਾਈ ਸੌ ਦੀ ਸ਼ੀਸ਼ੀ ਕਹਿੰਦਾ ਲੈ ਜਾਓ ਆਪੇ ਪਾ ਲਿਓ।
ਹਾਂ, ਜਾਣੀ ਕਿ ਉਹ ਮੈਨੂੰ ਪਤਾ ਹੈ, ਕਹਿੰਦਾ ਸੰਤਾਲੀ ਕੁ ਬੰਦਾ ਆ।
ਮੈਂ ਕਿਹਾ ਪੈਣੀ ਨਹੀਂ ਹੈਗੀ, ਇਹ ਕਿਆ ਫਾਇਦਾ ਢਾਈ ਸੌ ਖਰਾਬ ਆ। ਭਲਵਾਨ ਦਾ ਆਪਣਾ ਬਤਾਲੀ ਸਤਾਰਾਂ
ਹਾਂ ਮੈਂ
ਹੌਲੀ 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 ਹੌਲੀ।
ਇੱਧਰ ਰੱਖ ਮੇਰੇ ਵੱਲ ਨੂੰ। ਉਹ ਇੰਨਾ ਪਾਣੀ ਖੜ ਜਾਂਦਾ ਨਾ ਨੀਵਾਂ ਇੱਧਰ।
ਹਾਂਜੀ ਹਾਂ, ਆਹੋ
ਦੇਖੋ ਸਾਡਾ ਉਸਤਾਦ ਵਿਜੇ ਭਾਜੀ, ਬੈਨ ਵਾਲੇ ਵਿਜੇ ਭਾਈ ਸਾਡੇ। ਆਹ ਬੈਨਾਂ 'ਚ ਆਪਾਂ ਘੁੰਮਦੇ ਰਹੇ ਭਾਈ ਨਾਲ। ਇਹ ਸਾਡਾ ਉਸਤਾਦ ਵਿਜੇ ਭਾਈ ਆ, ਇਹ ਆ ਬੈਨ ਵਾਲਾ।
ਠੀਕ ਹੈ, ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਸ਼ਹਿਰ ਬਲਾਚੌਰ ਆ ਗਏ ਆ। ਬਾਈ ਹੁਣੀ ਕਹਿੰਦੇ ਸੈਣੀ ਸਵੀਟ ਸ਼ਾਪ ਆ ਗਏ, ਸੈਣੀ ਸਵੀਟ ਸ਼ਾਪ ਚੱਕਦਾ।
ਠੀਕ ਠੀਕ ਹੈ ਭਾਈ, ਠੀਕ। ਓਕੇ।
ਲੈ ਵੀ ਮਿੱਤਰੋ, ਸ਼ਹਿਰ ਬਲਾਚੌਰ ਪਹੁੰਚ ਗਏ। ਮੀਂਹੋਂ ਮੀਂਹ ਹੋਇਆ ਪਿਆ। ਉਹ ਕਹਿੰਦੇ ਚਾਹ ਪਾਣੀ ਪੀਣੇ, ਮੁੰਡੇ ਕਹਿੰਦੇ ਚਾਹ ਪਾਣੀ ਪੀਣਾ, ਮੀਂਹੋਂ ਮੀਂਹ। ਲੈ ਵੀ ਮਿੱਤਰੋ, ਛੋਲੇ ਪਾ ਕੇ ਸਮੋਸੇ ਆ ਗਏ ਆ। ਮੀਂਹ ਪੈਂਦਾ, ਬੰਦੇ ਕਹਿੰਦੇ ਆ ਸਮੋਸੇ ਖਾਣੇ ਆ, ਸਮੋਸੇ। ਆਜੋ ਸਮੋਸਾ ਖਿਲਾਈਏ ਤੁਹਾਨੂੰ। ਓਏ ਹੋਏ ਹੋਏ ਮਿੱਤਰੋ, ਪਾਣੀ ਪਾਣੀ ਹੋਇਆ ਪਿਆ ਸ਼ਹਿਰ 'ਚ, ਪਾਣੀ ਪਾਣੀ, ਪੂਰਾ ਪਾਣੀ ਪਾਣੀ ਹੋਇਆ ਪਿਆ ਸ਼ਹਿਰ ਬਲਾਚੌਰ 'ਚ। ਹੋਰ ਹੋਰ ਆ ਚੱਲਦੇ, ਉਰੇ ਉਰੇ ਖੜ ਜੂਗਾ, ਉਰੇ ਖੜ ਜੂਗਾ। ਉਹ ਗੱਡੀ ਦਾ ਹਾਲ ਦੇਖ ਸਕਦੇ ਮਿੱਤਰੋ। ਚਾਹ ਪਾਣੀ ਪੀ ਲਿਆ। ਓਏ ਹੋਏ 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 ਮਿੱਤਰੋ, ਜਾਮ ਲੱਗਿਆ ਪਿਆ ਯਾਰ ਪੂਰਾ ਮੀਂਹ ਕਰਕੇ। ਲੋਕਾਂ 'ਚ ਸਬਰ ਹੈ ਨਹੀਂ, ਗੱਡੀ ਨਹੀਂ ਕੱਢਣ ਦਿੰਦੇ ਸਾਨੂੰ ਯਾਰ। ਇੱਧਰ ਵੀ ਪੂਰੀ ਲਾਈਨ ਲੱਗੀ ਪਈ ਆ ਵੀ ਦੋ ਮਿੰਟ ਸਬਰ ਹੈ ਨਹੀਂ, ਦੋ ਮਿੰਟ ਸਬਰ ਹੈ ਨਹੀਂ। ਮਿੱਤਰ ਪਿਆਰਿਓ, ਕੰਮ ਕੁਮ ਕਰਾ ਕੇ ਆ ਗਏ ਸੀ ਸ਼ਹਿਰ। ਏਸੀ ਬਣ ਗਿਆ ਚਿਲਡ ਗੱਡੀ ਦਾ, ਕਿਉਂਕਿ ਏਸੀ ਦੇ ਬਿਨਾਂ ਯਾਰ ਤੁਹਾਨੂੰ ਪਤਾ ਹੈ ਕੁਛ ਨਹੀਂ। ਦਰਿਆ ਖੜਾ ਆਪਣੇ ਸ਼ਹਿਰ ਬਲਾਚੌਰ ਚ, ਦਰਿਆ ਗੂੰ ਰੋਡ ਤੇ। ਇੰਨਾ ਮਾੜਾ ਤਾਂ ਹੀ ਜਾਮ ਲੱਗੇ ਪਿਆ, ਬੁਰਾ ਹਾਲ ਹੋਇਆ ਪਿਆ। ਮੀਂਹ ਬਹੁਤ ਪਿਆ ਆਪਣੇ ਏਰੀਏ 'ਚ ਪਿਆ, ਉਧਰ ਨਗਰ ਧੁੱਪ ਚੜੀ ਉਹ ਪੂਰੀ। ਤੇ ਮਿੱਤਰੋ ਮਿੱਤਰੋ ਮਿੱਤਰੋ, ਪਾਣੀ ਦੇਖੋ ਸਾਡੇ ਮੰਡੀਆਂ 'ਚ ਯਾਰ, ਓਏ ਹੋਏ ਹਾਲ ਦੇਖੋ। ਆਹ ਵਿਕਾਸ ਨਹੀਂ ਹੋਇਆ ਤਾਂ ਮੰਗੂਪੁਰੀ ਸਾਡੇ ਨੇ ਐਮਐਲਏ ਨੇ ਜ਼ੋਰ ਤਾਂ ਬਥੇਰਾ ਲਾਇਆ, ਪਰ ਵਿਕਾਸ ਹੋਇਆ ਨਹੀਂ ਯਾਰ। ਐਦਾਂ ਦੇ ਪਾਣੀ 'ਚ ਗੱਡੀ ਗੁੱਡੀ ਪਾਉਣ ਨੂੰ ਬੜਾ ਡਰ ਲੱਗਦਾ ਯਾਰ।
ਮੰਗੂ ਬੜੀ ਨੇ ਕੰਮ ਬਹੁਤ ਕੀਤੇ ਯਾਰ, ਵੋਟ ਨਹੀਂ ਪਈ ਜਿੰਨੇ ਕੰਮ ਕੀਤੇ ਬੰਦੇ ਨੇ।
ਹਾਂ, ਕੰਮ ਤਾਂ ਸਹੀ ਗੱਲ ਆ, ਕੰਮ ਵਿਕਾਸ ਜਿੰਨਾ ਮੰਗੂਪੁਰੀ ਨੇ ਕੀਤਾ ਨਾ, ਇੰਨਾ ਕਿਸੇ ਨੇ ਕੀਤਾ ਨਹੀਂ ਹੋਣਾ, ਇਹ ਗੱਲ ਤਾਂ ਮੰਨਣੀ ਪਊ। ਤੇ ਆਹ ਦੇਖ, ਹਾਂ ਦਰਿਆ ਦੇਖੋ।
ਬਹੁਤ ਬਹੁਤ ਕੰਮ ਕੀਤੇ ਯਾਰ ਬੰਦੇ ਨੇ। ਅਕਾਲੀ ਦਲ ਨੇ ਦਾ ਪੱਠਾ ਬਿਠਾ ਦਿੱਤਾ ਬੜਾ ਚੌਰ ਦਾ।
ਸਹੀ ਗੱਲ ਆ ਭਾਜੀ, ਪਰ ਜਿੱਦਾਂ
ਵੋਟ ਅਸੀਂ ਚੱਲ ਨਹੀਂ ਪਾਉਂਦੇ ਕਾਂਗਰਸ ਨੂੰ, ਪਰ ਕੰਮ ਬਹੁਤ ਕੀਤੇ ਯਾਰ ਉਹਨੇ।
ਹਾਂ ਕੰਮ ਬਹੁਤ ਕਰਾਏ ਮੰਗੂਪੁਰੀ ਨੇ ਯਾਰ। ਉਧਰੋਂ ਜੇ ਕੱਢ ਦਿੰਦੇ ਫੇਰ ਗੱਡੀ ਡੁੱਬਣੀ ਸੀ ਨਾ। ਬਹੁਤ ਪਾਣੀ ਯਾਰ, ਯਾਨੀ ਸ਼ਹਿਰ ਦਾ ਵਿਕਾਸ ਸੱਤਰ ਪਰਸੈਂਟ ਆਪਣੇ ਮੰਗੂਪੁਰੀ ਨੇ ਕਰਾਇਆ। ਓਏ ਹੋਏ ਯਾਰ,
ਉਹ ਗਲਤ ਆ ਗਿਆ ਦੱਸਿਆ ਮੁੜੇ ਚਲੀ
ਮੋੜ ਲਈਏ, ਕੱਢਦੀ ਆ ਹੁਣ।
ਹੈ।
ਇੱਥੋਂ ਭਾਈ ਸਿੱਧੇ ਕੱਢ ਦੋ ਉੱਪਰ ਨੂੰ,
ਹੂੰ।
ਹੂੰ ਓਏ ਹੋਏ, ਗੱਡੀ ਦਾ ਹਾਲ ਬਾਹਲਾ ਹੀ ਮਾੜਾ ਹੋ ਗਿਆ, ਬਾਹਲਾ ਹੀ।
ਜਿੱਦਾਂ ਉਹਨੇ ਕੱਢੀ ਉੱਦਾਂ ਹੀ ਕੱਢ।
ਏਸੀ ਦਾ ਐਨ ਮਾਰਦਾ ਬਰਫ਼ ਕੱਢ ਕੇ ਯਾਰ। ਮੰਡੀਆਂ ਚੋਂ ਗੱਡੀ ਕੱਢਦੀ, ਪਾਣੀ ਪਾਣੀ, ਅੱਧੀ ਗੱਡੀ ਡੁੱਬ ਗਈ ਆ, ਟਾਇਰ ਪੂਰੇ ਪਾਣੀ ਦੇ ਵਿੱਚ ਚਲ ਗਏ ਸੀ ਮੰਡੀਆਂ 'ਚ। ਓਏ ਹੋਏ ਹੋਏ, ਗੱਡੀ ਦਾ ਹਾਲ ਬਾਹਲਾ ਹੀ ਮਾੜਾ ਹੋ ਗਿਆ। ਇੱਧਰ ਪੂਰਾ ਮੀਂਹ ਆ। ਬਲਾਚੌਰ ਆਪਣੇ ਪਹੁੰਚ ਗਏ ਸ਼ਹਿਰ ਬਲਾਚੌਰ। ਓਏ ਹੋਏ ਹੋਏ ਹੋਏ, ਰਾਣੀਏ ਕਿੱਦਾਂ ਖੜੀਆਂ, ਰੈਸਟ ਕਰਦੀਆਂ। ਮੀਂਹ ਨੇ ਕੰਮ ਇੰਨਾ ਖਰਾਬ ਕੀਤਾ ਪਿਆ। ਲੈ ਵੇ ਮਿੱਤਰ ਪਿਆਰਿਓ, ਤੇ ਬਾਈ ਹੁਣੀ ਹੁਣ ਚੱਲੇ ਆ, ਤੇ ਹੁਣ ਮੇਰੀ ਅਲਾਈਨਮੈਂਟ ਕਰਾਣੀ, ਕਿਉਂਕਿ ਰਾਣੀ ਸੁੰਦਰਾ ਸਵੇਰੇ ਜਾਣੀ ਫੇਰ ਰਾਜਧਾਨੀ।
ਪੂਰਾ ਮੀਂਹ ਇੱਧਰ ਆਪਣੇ ਯਾਰ, ਪੂਰਾ ਮੀਂਹ ਫੁੱਲ, ਤੇ ਉੱਧਰ ਧੁੱਪ ਚੜੀ ਹੋਈ ਸੀ, ਦੇਖ ਲਓ ਹਨਾ ਕੈਸਾ ਵੈਦਰ ਆ। ਇੱਥੋਂ ਪੰਜਾਹ ਕਿਲੋਮੀਟਰ ਪੂਰੀ ਧੁੱਪ ਸੀ ਤੇ ਇੱਥੇ ਪੂਰਾ ਮੀਂਹ ਆ। ਬਾਬੇ ਉਹ ਆਪਣੀ ਜੋਏ ਆ, ਬੜੀ ਯਾਰ ਘੈਂਟ ਨਸਲ ਏ।
ਡਿੱਕੀ ਖੋਲ ਜੀ। ਅੱਛਾ ਜੀ,
ਜੋਏ ਜੋਏ ਬੜੀ ਘੈਂਟ ਨਸਲ ਆ ਬਾਬੇ, ਉਹ ਸਮਝ ਇੰਨੀ ਕਨਾ ਇਹ ਜੋਏ, ਬਹੁਤ ਸਮਝਦਾਰ ਕੁੱਤੀ ਯਾਰ ਇਹ।
ਓਕੇ ਸਰ ਜੀ, ਓਕੇ ਓਕੇ ਓਕੇ, ਨੋ ਪ੍ਰੋਬਲਮ।
ਹੁਣ ਇਹ ਲਿਆਂਦੀ ਆ ਆਪਣੇ ਬੜੇ ਬਾਈ ਦੀ ਆ ਕੁੱਤੀ ਇਹ, ਮਾਨ ਬਾਈ ਦੀ ਭੂਆ ਦੇ ਮੁੰਡੇ ਦੀ ਜਾਣੀ ਕੁੱਤੀ ਆ, ਬੜੀ ਸਿਆਣੀ ਨਸਲ ਆ ਯਾਰ ਇਹ। ਜੋਏ ਇੱਧਰ ਆ ਜੋਏ, ਜਾਂਦੇ ਨਹੀਂ ਕਿਤੇ। ਹੁਣ ਇਹਨਾਂ ਖੇਤਾਂ ਵੱਲ ਨੂੰ ਆਇਓ, ਖੁੱਲੀ ਛੱਡ ਦਿੰਦੇ ਆਪਣਾ, ਘੁੰਮ ਫਿਰ ਕੇ ਲੈਟਰਿੰਗ ਬਾਥਰੂਮ ਕਰਕੇ ਆਪੇ ਆ ਜਾਣਾ, ਜਾਣੀ ਜਾਂਦੀ ਨਹੀਂ ਕਿਤੇ। ਛੇ ਮਹੀਨਿਆਂ ਦੀ ਹੋ ਗਈ ਬਾਬੇ ਓਏ। ਜੋਏ ਆ ਗਈ, ਆ ਗਈ ਜੋਏ ਬਾਬੇ ਸਾਡੀ। ਆ ਦੇਖੋ ਲੈਟਰਿੰਗ ਬਾਥਰੂਮ ਕਰਕੇ ਜਦੇ ਆ ਜਾਂਦੀ।
ਜੈ
ਬਹੁਤ ਸਿਆਣੀ ਯਾਰ ਕੁੱਤੀ ਆ ਸਾਡੀ ਇਹ, ਬਹੁਤ ਸਿਆਣੀ ਜੋਏ, ਬਹੁਤ ਸਮਝਦਾਰ ਆ ਬਾਬੇ ਓਏ, ਬਹੁਤ ਸਮਝਦਾਰ ਯਾਰ ਨਸਲ ਜੋਏ।
ਖੜ ਜਾ, ਖੜ ਜਾ, ਫਿਰ ਦੋ ਮਿੰਟ ਖੜ, ਖੜ ਜਾ ਦੋ ਮਿੰਟ ਹੁਣ।
ਛੇ ਮਹੀਨੇ ਦੀ ਹੋ ਗਈ ਭਾਈ ਹਨਾ, ਛੇ ਮਹੀਨਿਆਂ ਦੀ।
ਹੂੰ, ਛੇ ਮਹੀਨੇ ਹੋ ਗਏ
ਬਹੁਤ ਸਮਝਦਾਰ ਕੁੱਤੀ ਯਾਰ, ਬਹੁਤ ਸਮਝਦਾਰ ਜੋਏ।
ਜੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਤੈਨੂੰ ਇੱਥੋਂ ਖੋਲ ਖੜ।
ਜੋਏ ਇਹਨੂੰ ਘੁੰਮਣ ਦਾ ਬਾਹਰ ਬਹੁਤ ਚਾਅ ਆ, ਜਾਂ ਛੱਡ ਦਿੰਦੇ ਨਾ ਫਿਰ ਤਾਂ ਇੰਨਾ ਖੇਲਦੀ, ਇੰਨੀ ਚਾਪਰਦੀ, ਇੰਨਾ ਖੁਸ਼ ਹੁੰਦੀ ਨਾ, ਬਹੁਤ ਖੁਸ਼ ਹੋ ਜਾਂਦੀ, ਖੁਸ਼।
ਹੂੰ, ਜੋ ਜਾ ਖੇਲ ਹੁਣ,
ਆਪਣੇ ਨਸਲ ਇਹ ਬਹੁਤ ਘੱਟ ਹੈ ਇੱਧਰ, ਪਰ ਕਿਸੇ ਕਿਸੇ ਕੋਲ ਹੈ ਨਸਲ ਇਹ। ਜੋਏ ਉਹ ਤੇਰਾ ਭਲਾ ਹੋਵੇ ਜੋਏ, ਜੋਏ
ਜਾ ਉਧਰ ਜਾ, ਜਾ ਖੇਲ ਉਧਰ ਜਾ।
ਆਪਣੇ ਬੜਾ ਬਰੋ, ਬੜਾ ਬਰੋ ਬਰੋ ਆਪਣਾ ਬੜਾ ਬਰੋ ਬੂਆ ਕਾ ਲੜਕਾ ਜੋਏ। ਬਾਕੀ ਬਹੁਤ ਵਫਾਦਾਰ ਜਾਨਵਰ ਹੁੰਦਾ ਭਾਈ ਇਹ ਹਨਾ, ਬਹੁਤ ਯਾਰ ਸਮਝਦਾਰ ਆ।
ਹੁਣ ਇਹਨੂੰ ਪਤਾ ਹੀ ਨਹੀਂ ਲੱਗਦਾ। ਹੋਰ ਹੋਰ ਹੋਰ
ਮੇਰਾ ਤਾਂ ਨਾ, ਮੈਨੂੰ ਤਾਂ ਸ਼ੁਰੂ ਤੋਂ ਬਹੁਤ ਸ਼ੌਂਕ ਆ ਕੁੱਤਿਆਂ ਦਾ, ਮੈਂ ਪੂਰਾ ਡੌਗ ਲਵਰ ਆ ਬਾਬਿਓ। ਬਹੁਤ ਕੁੱਤੇ ਰੱਖੇ ਬਹੁਤ, ਹੁਣ ਵੀ ਆਪਣੇ ਕੋਲ ਦੋ ਤਿੰਨ ਆ, ਤੇ ਜਦ ਵੀ ਇੱਥੇ ਆਈਦਾ ਤਾਂ ਇਹਨਾਂ ਜ਼ਰੂਰ ਖੇਲੀ ਇਹਨੂੰ ਘੁਮਾਈਦਾ ਆ। ਤੇ ਹੁਣ ਘੁੰਮਣ ਲੱਗੀ ਉਹ ਖੇਤਾਂ ਵੱਲ ਨੂੰ ਆਇਆ ਵਾ, ਨਜ਼ਾਰੇ ਕਰਨ ਲੱਗੇ, ਚਿੱਲ ਚਿੱਲ ਕਰਨ ਲੱਗੇ।
ਜੈ
ਕੀ ਭਾਜੀ ਚਿੱਲ ਹੁੰਦਾ ਪੂਰਾ ਭਾਜੀ?
ਪੂਰਾ ਜੀ ਪੂਰਾ ਖੇਲ।
ਮੈਂ ਗੱਲਬਾਤ ਬਾਬੇ ਜੈਸਾ ਕੱਪੜੇ ਪ੍ਰੈਸ ਆ, ਕੱਪੜੇ ਪ੍ਰੈਸ ਕਰਾ ਕੇ ਰੱਖੀ ਬਾਬੇ ਆਪਾਂ।
ਬਿਲਕੁਲ ਜੀ, ਬਿਲਕੁਲ।
ਸਾਡੀ ਜੋਏ ਨਾ ਖਰਗੋਸ਼ ਵਾਂਗੂ ਦੌੜਾਂ ਲਾਉਣ ਲੱਗੀ ਹੋਈ ਜੋਏ। ਸਲਾਮ ਮਾਹੌਲ ਬਾਬੇ, ਲਾਈਕ ਕਰ ਦਿਓ ਜੇ ਘੈਂਟ ਲੱਗਦਾ ਹੁੰਦਾ ਕੰਮ ਸਾਡਾ। ਬਾਬੇ ਜੋਏ ਨਾ ਬੜਾ ਦੂਜਾ ਕਰਦੀ ਯਾਰ, ਬਹੁਤ ਫਰੈਂਕਲੀ ਆ, ਬਹੁਤ ਪਿਆਰ ਮੋਹ ਜਿਹਾ ਬਹੁਤ ਲੈਂਦੀ ਆ ਤੇ ਖਿੱਚਦੀ ਇੰਨਾ। ਤੇ ਆਪਣਾ ਨਾ ਰੈਂਬੋ, ਰੈਂਬੋ ਵੀ ਭਾਈ ਏਦਾਂ ਹੀ ਖਿੱਚਦਾ, ਬਹੁਤ ਮੋਹ ਕਰਦੀ ਐ, ਸਾਹੋ ਸਾਹ ਹੋਈ ਪਈ ਐ, ਇੰਨਾ ਇਹਨੇ ਭਜਾਇਆ ਨਾ ਸਾਨੂੰ। ਸਿੱਧੇ ਫੋਨ ਭਾਈ ਇਹ ਬਲੌਗ ਚ ਪਾ ਸਿੱਧਾ ਟੇਢੇ ਨਾਲ, ਟੇਢੇ ਨਾਲ, ਹਾਂ ਟੇਢੇ ਨਾਲ ਚੱਲਣ ਦੇ ਇਹਨੂੰ। ਤੇ ਤੁਸੀਂ ਦੱਸਿਓ ਯਾਰ ਕਿਵੇਂ ਲੱਗੀ ਤੁਹਾਨੂੰ ਨਸਲ? ਮੈਨੂੰ ਨਸਲ ਦਾ ਭਾਈ ਨਾ ਕਿਆ ਨਾ, ਇਹ ਨਸਲ ਦਾ ਮੈਨੂੰ ਨਾਂ ਚੇਤਾ ਭੁੱਲ ਜਾਂਦਾ।
Belgium shepherd,
Belgium shepherd ਹਾਂ ਨਸਲ ਆ ਇਹ, ਬਹੁਤ ਘੱਟ ਆ ਆਪਣੇ ਏਰੀਆ 'ਚ ਇੱਧਰ, ਯਾਨੀ ਇੱਕ ਦੋ ਤਿੰਨ ਕੇ ਕੁੱਤੇ ਆ ਆਪਣੇ ਇਹ, ਤੇ ਦੋ ਤਾਂ ਆਪਣੇ ਯਾਰ ਦੋਸਤਾਂ ਕੋਲ ਆ ਤੇ ਤੀਜਾ ਆਪਣੇ ਕੋਲ ਆ। ਬੈਲਜੀਅਮ ਸ਼ੈਫਰਡ ਹੈ ਨਾ ਭਾਜੀ, ਬੈਲਜੀਅਮ Shepherd ਆ ਇਹ ਨਸਲ, ਤਾਂ ਬਹੁਤ ਘੈਂਟ ਨਸਲ ਆ ਯਾਰ, ਤੇ ਪਿਆਰ ਬਹੁਤ ਕਰਦੀ ਆ, ਫਰੈਂਕਲੀ ਬਹੁਤ ਆ, ਤੇ ਚੋਸਤ ਇੰਨੀ ਕਿ ਤੁਸੀਂ ਦੇਖ ਹੀ ਲਈ, ਬੰਦੇ ਨੂੰ ਪੂਰੀਆਂ ਭਮੀਰੀਆਂ ਕਢਾਉਣ ਦੀ ਬੰਦੇ ਦੀ, ਜਾਂ ਸਾਹੋ ਸਾਹ ਕਰਾਉਣ ਦੀ।
Belgium shepherd.
ਜੋਏ ਲੈ ਵੀ ਜੋਏ ਘੁਮਾ ਫਿਰਾ ਕੇ ਆਪਾਂ ਲੈ ਆਂਦੀ, ਐਨ ਸੈੱਟ ਹੋ ਕੇ ਬਹਿ ਜਾਂਦੀ ਆ ਬੱਟਾਂ ਵਾਲੀ ਮਸ਼ੀਨ 'ਚ। ਇਹਨੇ ਆਪਣਾ ਘਰੇ ਸਮਝਿਆ ਇਹ, ਹਨਾ ਭਾਜੀ? ਐਨ ਸੈੱਟ ਹੋ ਕੇ ਬਹਿ ਜਾਂਦੀ ਪੂਰੀ।
ਜੋਏ ਜੋਏ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਜੋਏ ਬਹਿ ਜਾ। ਘੈਂਟ ਆ ਜੋਏ ਆਪਣੀ। ਜੋਏ ਜੋਏ ਮੋਏ ਮੋਏ ਜੋਏ ਮੋਏ ਮੋਏ। ਲੈ ਵੇ ਮਿੱਤਰ ਪਿਆਰੇ, ਹੁਣ ਚੱਲਿਆ ਖੇਤਾਂ ਨੂੰ ਨੱਕੇ ਛੱਡਣ। ਕਹਿੰਦੇ ਖੇਤਾਂ ਵਿੱਚ ਖੜਾ ਜੱਟ ਛੱਡਦਾ ਨੱਕੇ, ਨਾਲ ਆਪਾਂ ਆਪਣਾ ਏਕਮ ਸਿੰਘ ਚੱਲ ਚੱਲਿਆ। ਏਕਮ ਸਿੰਘ ਮਾਨ ਆ ਸਾਡਾ ਇਹ। ਲੈ ਵੀ ਮਿੱਤਰ ਪਿਆਰੇ, ਆ ਗਏ ਖੇਤਾਂ ਨੂੰ ਨੱਕਾ ਛੱਡਣ ਤੇ ਆਪਣਾ ਪੋਲਟਰੀ ਫਾਰਮ ਆ, ਦੇਸੀ ਮੁਰਗੇ, ਦੇਸੀ ਮੁਰਗੀਆਂ ਤੇ ਦੇਸੀ ਆਂਡੇ, ਹਰੇਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਆਪਣੇ ਕੋਲ ਇੱਥੇ। ਆਪਣਾ ਬਹੁਤ ਘੈਂਟ ਪ੍ਰੋਜੈਕਟ ਹੈ ਇੱਥੇ, ਦੇਸੀ ਮੁਰਗੇ ਮੁਰਗੀਆਂ। ਬਾਬੇ ਉਹ ਜੇ ਕਿਸੇ ਨੇ ਛਕਣਾ ਹੋਵੇ ਤੁਹਾਨੂੰ ਮੈਂ ਚੈੱਕ ਕਰਾਉਣਾ ਬਾਅਦ ਚੋਂ। ਦੇਸੀ ਮੁਰਗੇ ਸ਼ੁਰਗੇ ਸਾਰੇ ਸਾਡੇ ਕੋਲ ਹੈਗੇ ਆ। ਉਹ ਦੇਖੋ ਬੈਠੇ, ਕੰਮ ਕੁੱਕੜੋ ਕੁੱਕੜੀ ਹੋਇਆ ਪਿਆ ਕਹਿੰਦੇ। ਹੈ ਕੰਮ ਕੰਮ ਕੁੱਕੜੋ ਕੁੱਕੜੀ ਹੋਇਆ ਪਿਆ ਯਾਰ।
ਵਧੀਆ।
ਭਰਾ ਆਪਣੇ ਲਾਈਕ ਨਹੀਂ ਕਰਦੇ, ਲਾਈਕ ਲਈ ਤਾਂ ਕਹਦੇ ਹੁਣ ਤੂੰ
ਲਾਈਕ, ਸਬਸਕ੍ਰਾਈਬ, ਕਮੈਂਟ, share.
ਮਾੜੇ ਸਵਾਰ ਕੇ ਸਵਾਰ ਕੇ ਸਵਾਰ ਕੇ ਤੂੰ ਸਵਾਰ ਕੇ ਕਹਿ ਵੇ ਇੱਕ ਵਾਰ ਹੁਣ।
Like, subscribe, comment, like, subscribe.
ਹਾਂ ਹੁਣ ਮੇਰੇ ਸਾਡੇ ਪੁੱਤ ਦੀ ਗੱਲ ਮੰਨ ਲਿਓ ਭਰਾਵਾ ਏਕਮ ਦੀ, ਹੁਣ ਕਰ ਦਿਆ ਕਰੋ ਮੇਰਾ ਭਰਾ। ਬਚਪਨ ਇੱਥੇ ਗੁਜ਼ਰਿਆ ਵਾ, ਇੱਥੇ ਇੱਥੇ ਰਹਿੰਦੇ ਹੁੰਦੇ ਸੀ ਛੋਟੇ ਹੁੰਦੇ। ਚੱਲ ਆ ਭਾਜੀ ਬਾਬੇ, ਉਹ ਬਹੁਤ ਟਾਈਮ ਬਾਅਦ ਚੋਂ ਆਏ ਇੱਧਰ ਘੁੰਮਣ ਫਿਰਨ ਲੱਗੇ ਆ ਤੇ ਬੜੀ ਯਾਰ ਸ਼ਾਂਤੀ ਆ ਇੱਥੇ, ਐਨ ਸੈਟਿਸਫੈਕਸ਼ਨ ਮਿਲਦੀ ਐ, ਐਨ ਕੁਦਰਤ ਫੀਲ ਕਰ ਸਕਦੇ ਆਪਾਂ ਭਾਜੀ। ਬਹੁਤ ਵਧੀਆ ਯਾਰ ਵਿਊ ਆ ਇੱਥੇ, ਐਨ ਸ਼ਾਂਤੀ, ਨਜ਼ਾਰਾ ਆਈ ਜਾਂਦਾ ਬਾਬੇ, ਉਹ ਨਜ਼ਾਰੇ ਆਈ ਜਾਂਦਾ। ਹਾਂ ਪਾਣੀ ਕਣਕ ਨੂੰ ਛੱਡਣਾ ਪਾਣੀ ਭਾਜੀ, ਓਕੇ। ਤੇ ਬਾਬਿਓ ਦੇਸੀ ਕੁੱਕੜ ਕੁੱਕੜੀਆਂ ਆਪਣੇ ਕੋਲ ਹੈਗੀਆਂ, ਜਿੰਨੀਆਂ ਮਰਜ਼ੀ ਲੈ ਜਾਓ ਇੱਥੋਂ ਆ ਕੇ ਪਿੰਡ ਪਨਿਆਲੀ ਤੋਂ। ਐਨ ਘੈਂਟ ਮੀਟ ਬਣਦਾ, ਨਾਲੇ ਚੁਗਮੀਆਂ ਮੁਰਗੀਆਂ ਬਾਬਿਓ, ਚੁਗਮੀਆਂ, ਕੋਈ ਬਿਮਾਰੀ ਨਹੀਂ, ਸਿਰਾ ਮਾਹੌਲ ਆ ਬਸ। ਮੈਂ ਕਿਹਾ ਸਿਰਾ ਮਾਹੌਲ ਪੂਰੇ, ਮੈਂ ਕੰਮ ਕੁੱਕੜੋ ਕੁੱਕੜੀ ਹੋਇਆ ਪਿਆ ਬਾਬਿਓ। ਮੈਂ ਲੈ ਕੇ ਗਿਆ ਖੁਦ ਇੱਥੋਂ ਦੋ ਤਿੰਨ ਟਰੇਆਂ ਆਂਡਿਆਂ ਦੀ ਲੈ ਕੇ ਗਿਆ, ਚਿਕਨ ਕਿੰਨੀ ਵਾਰ ਲੈ ਕੇ ਬਣਾਇਆ। ਯਾਨੀ ਜੇ ਆਪਾਂ ਉਹ ਖਾਂਦੇ ਆ ਨਾ ਬਲੌਲਰ ਖਾਂਦੇ, ਬਲੌਲਰ ਨਾਲ ਤਾਂ ਯਾਰ ਆਹ ਚੀਜ਼ ਖਾ ਲਓ, ਵਧੀਆ ਆ। ਆਪ ਸਾਰੇ ਆਪ ਮਤਲਬ ਇਹ ਲਿਆ ਕੇ ਨਾ
YouTube ਤੇ ਕਰ ਦਿਓ ਅਪਲੋਡ ਵਲੌਗ।
YouTube ਤੇ ਕਰਨਾ ਜੀ, YouTube ਤੇ ਕਰਨਾ ਇਹ। ਬਾਬਿਓ ਬਾਬਿਓ ਮੈਂ ਨਾ ਏਕਮ ਵਰਗਾ ਹੁੰਦਾ ਸੀਗਾ ਜਦ ਇੱਥੇ ਆਪਣੇ ਆਪਣੇ ਦੋ ਭੂਆ ਆ ਨਾ, ਇੱਕ ਆਪਣਾ ਬੜੀ ਭੂਆ ਦਾ ਮੁੰਡਾ ਜੋਰਾ ਜੋਰਾਵਰ ਸਿੰਘ ਤੇ ਛੋਟੀ ਦਾ ਗੁਰਮੁਖ ਸਿੰਘ, ਤੇ ਉਹਦੇ ਫੋਨਾਂ ਦੀ ਸ਼ਾਪ ਖੋਲੀ ਉਹ ਛੋਟੇ ਨੇ, ਤੇ ਬੜਾ ਖੇਤੀਬਾੜੀ ਕਰਦਾ, ਨਾਲ ਟਿੱਪਰ ਆ ਬਾਈ ਕੋਲ, ਦੋ ਟਿੱਪਰਾਂ ਦਾ ਕੰਮ ਆ। ਤੇ ਏਕਮ ਵਰਗਾ ਹੁੰਦਾ ਸੀ ਜਦ ਮੈਂ ਇੱਥੇ ਇਹਨਾਂ ਕੋਲ ਰਹਿੰਦਾ ਸੀਗਾ, ਮੇਰੇ ਕੋਲ ਰਹਿੰਦੇ ਸੀਗੇ। ਸਾਡਾ ਬਚਪਨ ਇਕੱਠਿਆਂ ਦਾ, ਤਿੰਨੇ ਤਿੰਨੇ ਭੂਆ ਦੇ ਮੁੰਡੇ ਤਿੰਨੇ ਅਸੀਂ ਸ਼ੁਰੂ ਤੋਂ ਇਕੱਠੇ ਜੰਮੇ ਪਲੇ ਵਾਂ, ਇਕੱਠੇ ਰਹੇ ਹਾਂ ਸ਼ੁਰੂ ਤੋਂ। ਤੇ ਬੜਾ ਨਜ਼ਾਰਾ ਆਉਂਦਾ ਜਾਂ ਇੱਥੇ ਆਨੇ ਯਾਦਾਂ ਤਾਜ਼ੀਆਂ ਹੁੰਦੀਆਂ। ਬਹੁਤ ਟਾਈਮ ਬਾਅਦ 'ਚ ਹੁਣ ਮੈਂ ਆਇਆ, ਜਿੱਦਾਂ ਕੰਮ ਕਰਦੇ ਟਾਈਮ ਲੱਗਦਾ ਸੀਗਾ, ਤਾਂ ਏਕਮ ਵਰਗਾ ਹੁੰਦਾ ਸੀ ਜਦ ਜਾਣੀ ਮੈਂ ਇੱਥੇ ਆਉਣਾ ਆ, ਆਹੀ ਖੇਤਾਂ 'ਚ ਇੱਥੇ ਰਿਹਾ ਵਾਂ। ਆਪਣੇ ਬਾਈ ਦੇ ਬੂਟੇ ਖੜੇ ਸਾਰੇ ਪਿੱਛੇ, ਪਪੂਲਰ। ਤੇ ਕੰਮ ਖਿੱਚਿਆ ਪਿਆ ਬਾਈ ਨੇ ਪੂਰਾ। ਤੇ ਜੇ ਮੁਰਗਾ ਮਰਗਾ ਤੁਸੀਂ ਖਾਣਾ ਹੁੰਦਾ ਦੇਸੀ ਜਾਂ ਲੈਣਾ ਹੁੰਦਾ, ਜਿਹੜੇ ਲੋਕਲ ਭਰਾ ਆ, ਵਧੀਆ ਚੀਜ਼ ਤਾਂ ਦੱਸ ਦਿਆ ਕਰੋ। ਤੇ ਆਪਣੇ ਇਹਨਾਂ ਆਪਣੇ ਭੂਆ ਦੇ ਮੁੰਡੇ ਨੇ ਆਪਣਾ ਪੋਲਟਰੀ ਫਾਰਮ ਇੱਥੇ ਕੀਤਾ ਵਾ, ਤਾਂ ਐਨ ਪਿਓਰਿਟੀ। ਲੈ ਵੇ ਮਿੱਤਰੋ, ਪੂਰੇ ਕੁੱਕੜ ਆ ਆਪਣੇ ਕੋਲ। ਮੈਂ ਕਿਹਾ ਕਿਸੇ ਭਰਾ ਭਰਾਵਾਂ ਨੂੰ ਕਈਆਂ ਨੂੰ ਸ਼ੌਂਕ ਬਹੁਤ ਹੁੰਦਾ ਨਾ ਚਿਕਨ ਚੁਕਨ ਦਾ, ਤਾਂ ਮੈਂ ਭਰਾਵਾਂ ਨੂੰ ਦਿਖਾਣਾ ਪਿਆ। ਐਨ ਦੇਸੀ ਮੁਰਗੇ, ਪੂਰੀ ਪਿਓਰਿਟੀ, ਨਾਲੇ ਚੁਗਵੇਂ ਮੁਰਗੇ ਆ, ਚੁਗਵੇਂ ਮੁਰਗੇ ਬਾਬਿਓ। ਪੋਲਟਰੀ ਫਾਰਮ ਆਪਣਾ ਇੱਥੇ ਪਿੰਡ ਪਨਿਆਲੀ ਤੇ ਦੇਸੀ ਆਂਡੇ ਬੜਾ ਘੈਂਟ ਘੈਂਟ ਚਾਚੇ ਨੇ ਪ੍ਰੋਜੈਕਟ ਤਿਆਰ ਕੀਤੇ ਉੱਥੇ, ਬੜੇ ਘੈਂਟ ਘੈਂਟ। ਬਾਕੀ ਸਾਡਾ ਏਕਮ ਸਿੰਘ ਪੂਰੀ ਸਿਰਾ ਕਰਾਉਂਦਾ, ਏਕਮ ਸਿੰਘ ਸਾਡਾ, ਏਕਮ ਸਿੰਘ। ਏਕਮ ਗੱਲਬਾਤ ਯੈਸ, ਕੱਪੜੇ ਪ੍ਰੈਸ ਆ, ਪ੍ਰੈਸ ਆ। ਚਲਿਏ ਫੇਰ ਕੰਮ। ਕੁੱਕੜੋ ਕੁੱਕੜੀ ਦੋ ਵਾਰ ਆਪਾਂ ਲੈ ਕੇ ਉਦਾਂ ਬਣਾਇਆ, ਬੜਾ ਟੇਸਟੀ, ਇਹਦਾ ਖਾਣ ਦਾ ਸਵਾਦ ਅਲੱਗ ਹੀ ਆ ਦੇਸੀ ਦਾ ਯਾਰ। ਬਲੌਲਰ ਤਾਂ ਚਲੋ ਜਿੱਦਾਂ ਮਰਜ਼ੀ ਆ, ਪਰ ਆਲੂ ਹੀ ਆ ਬਲੌਲਰ ਤਾਂ ਯਾਰ। ਕੰਮ ਕੁੱਕੜ ਕੁੱਕੜੀ, ਯੈਸ ਬੌਸ, ਯੈਸ।